ਪੰਜਾਬ ਦਾ ਮੌਸਮ ਕਿਵੇਂ ਦਾ ਰਹਿਣ ਵਾਲਾ ਹੈ ਅੱਜ? ਜਿਸ ਤਰੀਕੇ ਨਾਲ ਪੰਜਾਬ ਦੇ ਉੱਤੇ ਬੱਦਲਵਾਈ ਬਣੀ ਹੋਈ ਹੈ, ਸਾਰਿਆਂ ਨੂੰ ਐਵੇਂ ਹੀ ਲੱਗਦਾ ਕਿ ਜਿਸ ਤਰੀਕੇ ਨਾਲ ਅੱਜ ਰਾਤ ਸਵੇਰ 2 ਵਜੇ ਦਾ ਮੀਂਹ ਪੈ ਰਿਹਾ, ਸੇਮ ਅੱਜ ਆਪਾਂ ਨੂੰ ਸਾਰਾ ਦਿਨ ਜਾਂ ਫਿਰ ਇਦੋਂ ਅਗਲੇ ਦਿਨ ਵੀ ਮੀਂਹ ਦੇਖਣ ਨੂੰ ਮਿਲ ਸਕਦੇ ਆ। ਪਰ ਬਹੁਤ ਸਾਰੇ ਭੈਣ ਭਰਾਵਾਂ ਕੋਲੇ ਅਧੂਰੀ ਜਾਣਕਾਰੀ ਹੁੰਦੀ ਹੈ, ਜਿਸ ਤੋਂ ਬਾਅਦ ਉਹਨਾਂ ਨੂੰ ਕਾਫੀ ਪ੍ਰੋਬਲਮ ਫੇਸ ਕਰਨ ਨੂੰ ਮਿਲ ਜਾਂਦੀ ਹੈ ਆਪਣੇ ਕੰਮ ਧੰਦਿਆਂ ਦੇ ਵਿੱਚ। ਇਸ ਵੀਡੀਓ ਨੂੰ ਲਾਈਕ ਦਾ ਟਾਰਗੇਟ ਆ 500, ਤੇ ਹੱਥ ਜੋੜ ਕੇ ਬੇਨਤੀ ਹੈ ਸਾਰੇ ਭੈਣ ਭਰਾਵਾਂ ਨੂੰ, 500 ਬੰਦਾ ਇਸ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਪਹਿਲੀ ਵਾਰ ਚੈਨਲ ਤੇ ਆਣਾ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਕਿਉਂਕਿ ਆਪਾਂ ਜਿੰਨੀ ਵੀ ਜਾਣਕਾਰੀ ਲੈਂਦੇ ਆ, ਸੈਟਲਾਈਟ ਰਾਹੀਂ ਲੈਂਦੇ ਆ, ਤਾਂ ਜ਼ਿਆਦਾਤਰ ਉਹ ਜਾਣਕਾਰੀ ਬਿਲਕੁਲ ਸਹੀ ਹੁੰਦੀ ਹੈ। ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਉਠਾ ਕੇ ਵੀ ਦੇਖ ਸਕਦੇ ਹੋ, ਉਹਨਾਂ ਵਿੱਚ ਦਿੱਤੀ ਗਈ ਜਾਣਕਾਰੀ ਵਾਹਿਗੁਰੂ ਦੀ ਕਿਰਪਾ ਨਾਲ ਬਿਲਕੁਲ ਸਹੀ ਆ। ਗਰਮੀ ਦੀ ਗੱਲ ਕਰੀਏ ਜਾਂ ਮੀਂਹਾਂ ਦੀ ਗੱਲ ਕਰੀਏ, ਇਹਦੇ ਦਿਨ ਵੀ ਆਪਾਂ ਨੂੰ ਵੱਡੇ ਲੈਵਲ ਤੇ ਮੀਂਹ ਦੇਖਣ ਨੂੰ ਮਿਲ ਸਕਦੇ ਆ ਪੰਜਾਬ ਦੇ ਵਿੱਚ, ਕਿਉਂਕਿ ਗਵਾਂਢੀ ਸਟੇਟਾਂ ਤੋਂ ਆ ਰਹੀ ਬੱਦਲਵਾਈ, ਗਵਾਂਢੀ ਸਟੇਟਾਂ ਤੋਂ ਚੱਲ ਰਹੀਆਂ ਤੇਜ਼ ਹਵਾਵਾਂ, ਇਹ ਸਿੱਧਾ ਸਿੱਧਾ ਰੁੱਖ ਕਰ ਰਹੀਆਂ ਆਪਣੇ ਪੰਜਾਬ ਵੱਲ। ਗਰਮੀ ਦੀ ਗੱਲ ਕਰਦੇ ਤਾਂ ਟੈਂਪਰੇਚਰ ਆਸੇ-ਪਾਸੇ ਆਪਾਂ ਨੂੰ ਘੱਟ ਦੇਖਣ ਨੂੰ ਮਿਲ ਰਿਹਾ, ਪਰ ਪੰਜਾਬ ਦੇ ਵਿੱਚ ਇੰਨੀ ਬੱਦਲਵਾਈ ਹੋਣ ਦੇ ਬਾਵਜੂਦ ਵੀ ਜਿਹੜਾ ਟੈਂਪਰੇਚਰ ਆ ਉਹ 33, 34, 35, 36 ਦੇਖਣ ਨੂੰ ਮਿਲ ਰਿਹਾ। ਇਹ ਟੈਂਪਰੇਚਰ ਇਫੈਕਟ ਪਾ ਸਕਦਾ ਹੈ ਆਪਣੇ ਬੱਚਿਆਂ ਦੇ ਉੱਤੇ, ਆਪਣੇ ਬਜ਼ੁਰਗਾਂ ਦੇ ਉੱਤੇ, ਆਪਣੇ ਪਸ਼ੂ ਡੰਗਰ ਉੱਤੇ, ਤੇ ਸਭ ਤੋਂ ਵੱਡਾ ਹੈ ਉਹਨਾਂ ਦਾ ਧਿਆਨ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਆ। ਮੀਂਹਾਂ ਦੀ ਗੱਲ ਕਰਦੇ ਹਾਂ ਤਾਂ ਆਸੇ-ਪਾਸੇ ਆਪਾਂ ਨੂੰ ਰੈੱਡ ਅਲਰਟ ਦੇਖਣ ਨੂੰ ਮਿਲ ਰਿਹਾ ਗਵਾਂਢੀ ਸਟੇਟਾਂ ਦੇ ਵਿੱਚ, ਪਰ ਅੱਜ ਸ਼ਾਮ ਨੂੰ ਵੀ ਵੱਡੇ ਲੈਵਲ ਤੇ ਆਪਾਂ ਨੂੰ ਮੀਂਹ ਸਾਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੇ ਆ। ਅੱਜ ਸਵੇਰ ਕਿੱਥੇ ਕਿੱਥੇ ਮੀਂਹ ਪਿਆ, ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ, ਕਿਉਂਕਿ ਤੁਹਾਡੇ ਕਮੈਂਟ ਨਾਲ ਦੇ ਆਪਣੇ ਹੋਰ ਭਾਈ ਭੈਣ ਹੁੰਦੇ ਜਿਹੜੇ ਸਾਰੇ ਹੀ ਰੀਡ ਕਰਦੇ ਆ ਤੇ ਉਹਨਾਂ ਨੂੰ ਪਤਾ ਲੱਗ ਜਾਂਦਾ ਕਿ ਕਿੱਥੇ ਕਿੱਥੇ ਮੀਂਹ ਪਿਆ ਤੇ ਕਿਹੜੇ ਏਰੀਆ ਦੇ ਵਿੱਚ ਮੀਂਹ ਨਹੀਂ ਪਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿੱਥੇ ਮੀਂਹ ਪੈ ਸਕਦਾ ਹੈ, ਉਹਦੀ ਜਾਣਕਾਰੀ ਦੇਣ ਲਈ ਆਪਾਂ ਤੁਹਾਡੇ ਨਾਲ ਬੈਠੇ ਹਾਂ। ਜੇਕਰ ਤੁਸੀਂ ਸਾਡੇ ਨਾਲ ਜੁੜਨਾ ਚਾਹੁੰਦੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ, ਇੰਸਟਾਗ੍ਰਾਮ ਪੇਜ ਨੂੰ ਮੇਰੇ ਨੂੰ ਫੋਲੋ ਕਰ ਸਕਦੇ ਹੋ, ਕਿਉਂਕਿ ਉਸ ਦੇ ਉੱਤੇ ਆਪਾਂ ਸਭ ਤੋਂ ਪਹਿਲਾਂ ਜਾਣਕਾਰੀ ਦਿੰਦੇ ਹਾਂ। ਵੈਸੇ ਵੀ ਤਾਂ ਆਪਣੇ ਇੰਸਟਾਗ੍ਰਾਮ ਤੇ ਜਾਂ YouTube ਉੱਤੇ ਬਹੁਤ ਫਾਲਤੂ ਪੇਜ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਫੋਲੋ ਕਰਕੇ ਰੱਖਿਆ ਹੋਇਆ ਹੈ ਸਿਰਫ ਇੱਕ ਸਵਾਦ ਲੈਣ ਵਾਸਤੇ, ਪਰ ਇੱਕ ਢੰਗ ਦੀ ਜਾਣਕਾਰੀ ਵੀ ਆਪਾਂ ਆਪਦੇ ਪੇਜਾਂ ਉੱਤੇ ਰੱਖੀਏ ਤਾਂ ਸਭ ਤੋਂ ਵਧੀਆ। ਫਿਰ ਤਾਂ ਆਪਾਂ ਕਹਿ ਵੀ ਸਕਦੇ ਹਾਂ ਕਿ ਅਸੀਂ ਸੋਸ਼ਲ ਮੀਡੀਆ ਦੀ ਗਲਤ ਵਰਤੋਂ ਨਹੀਂ ਕਰ ਰਹੇ, ਸਹੀ ਵਰਤੋਂ ਕਰ ਰਹੇ ਹਾਂ। ਧੰਨਵਾਦ।